ਵਿੱਚ ਨੀ ਤੀਆਂ ਦੇ ਕੁੜੀਆਂ ਦੇ ਖੇਡ ਤਮਾਸ਼ੇ, ਪੀਂਘਾਂ ਤੀਆਂ ਵਿੱਚ ਝੂਟਣ ਕੁੜੀਆਂ, ਪਿੱਪਲਾਂ ਦੀ ਠੰਡੜੀ ਛਾਵੇਂ। ਲੁੱਕ ਛਿਪ ਜਾਣਾ ਮਕਈ ਦਾ ਦਾਣਾ, ਲੁੱਕ ਛਿਪ ਜਾਣਾ ਮਕਈ ਦਾ ਦਾਣਾ, ਰਾਧੇ ਦੀ ਬੇਟੀ ਆਈ ਆਵੇ, ਰਾਧੇ ਦੀ ਬੇਟੀ ਆਈ ਆਵੇ। ਪੰਡਾ ਭੰਡਾਰੀਆ ਕਿੰਨਾ ਕੁ ਭਾਰ, ਪੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਤੇਰੇ ਮੋਹ ਤੇ ਪਿਆਰ ਦੀਆਂ ਕੰਧਾਂ ਵੀਰਾ ਵੇ ਫੁੱਲ ਕੱਢਦੀ ਫਿਰਾਂ, ਹਾਏ ਵੀਰਾ ਵੇ ਫੁੱਲ ਕੱਢਦੀ ਫਿਰਾਂ। ਤੇਰੇ ਨਾਂ ਦੀਆਂ ਬੱਤੀਆਂ ਬਣਾਵਾਂ ਵੀਰਾ ਵੇ ਫੁੱਲ ਕੱਢਦੀ ਫਿਰਾਂ, ਹਾਏ ਵੀਰਾ ਵੇ ਫੁੱਲ ਕੱਢਦੀ ਫਿਰਾਂ, ਹਾਏ ਵੀਰਾ ਵੇ ਫੁੱਲ ਕੱਢਦੀ ਫਿਰਾਂ। ਲਾ ਕੇ ਸੱਗੀ ਚੜ੍ਹ ਗਈ ਅੱਗੇ ਤੇ, ਲਾ ਕੇ ਸੱਗੀ ਚੜ੍ਹ ਗਈ ਅੱਗੇ ਤੇ, ਪਾ ਕੇ ਸੂਹਾ ਬਾਣਾ, ਸਿੰਘਾਂ ਵੇ ਤੇਰੇ ਨਾਲ ਕੇ ਮੈਂ ਤੀਆਂ ਵੇਖਣ ਜਾਣਾ, ਸਿੰਘਾਂ ਵੇ ਤੇਰੇ ਨਾਲ ਕੇ ਮੈਂ ਤੀਆਂ ਵੇਖਣ ਜਾਣਾ, ਸਿੰਘਾਂ ਵੇ ਤੇਰੇ ਨਾਲ ਕੇ ਮੈਂ ਤੀਆਂ ਵੇਖਣ ਜਾਣਾ, ਸਿੰਘਾਂ ਵੇ ਤੇਰੇ ਨਾਲ ਕੇ। ਸੋਹਣ ਮਹੀਨਾ ਵਰੇ ਮੇਘਲਾ, ਸੋਹਣ ਮਹੀਨਾ ਵਰੇ ਮੇਘਲਾ, ਲਿਸ਼ਕੇ ਜ਼ੋਰੋ ਜ਼ੋਰ ਨੀ ਦਿਨ ਤੀਆਂ ਦੇ ਆਏ, ਸਿੰਘਾਂ ਲੈਣ ਹੁਲਾਰੇ ਜ਼ੋਰ ਨੀ ਤੀਆਂ ਦੇ ਆਏ, ਸਿੰਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ ਤੀਆਂ ਦੇ ਆਏ, ਸਿੰਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ ਤੀਆਂ ਦੇ ਆਏ, ਸਿੰਘਾਂ ਲੈਣ ਹੁਲਾਰੇ ਜ਼ੋਰ। ਨੀ ਤੂੰ ਨੱਚ ਅੜੀਏ ਬੋਲੀ ਚੱਕ ਅੜੀਏ, ਨੀ ਤੂੰ ਨੱਚ ਅੜੀਏ ਬੋਲੀ ਚੱਕ ਅੜੀਏ, ਨੀ ਤੂੰ ਅੱਗ ਦੇ ਭੁੱਕੇ ਵਾਂਗੂ ਮੱਚੇ ਅੜੀਏ, ਨੀ ਤੂੰ ਅੱਗ ਦੇ ਭੁੱਕੇ ਵਾਂਗੂ ਮੱਚੇ ਅੜੀਏ, ਨੀ ਤੂੰ ਅੱਗ ਦੇ ਭੁੱਕੇ ਵਾਂਗੂ ਮੱਚੇ ਅੜੀਏ। ਗਿੱਧੇ ਦੇ ਵਿੱਚ ਨੱਚੀ ਜੱਟੀ ਨੱਚੀ ਲਲਕਾਰ ਕੇ, ਗਿੱਧੇ ਦੇ ਵਿੱਚ ਨੱਚੀ ਜੱਟੀ ਨੱਚੀ ਲਲਕਾਰ ਕੇ, ਲਾੜੇ ਦੀ ਜਵਾਨੀ ਵਿੱਚ ਅੱਡੀ ਮਾਰ ਮਾਰ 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 ਕੇ। ਤੇਰਾ ਨਿੱਕਿਆਂ ਦੰਦਾਂ ਦਾ ਹਾਸਾ ਲੈ ਗਿਆ ਮੇਰੀ ਜਿੰਦ ਕੱਢ ਕੇ, ਤੇਰਾ ਨਿੱਕਿਆਂ ਦੰਦਾਂ ਦਾ ਹਾਸਾ ਲੈ ਗਿਆ ਮੇਰੀ ਜਿੰਦ ਕੱਢ ਕੇ। ਹੀਰੇ ਲੱਗਦੇ ਖੰਡ ਮਖਾਣੇ, ਹੀਰੇ ਜਿਹੇ ਦਾਣੇ ਵੇ ਤੂੰ ਹੋਰ ਜਵਾਨੀਆਂ ਮਾਣੇ, ਲੈ ਗਿਆ ਮੇਰੀ ਜਿੰਦ ਕੱਢ ਕੇ ਤੇਰਾ ਨਿੱਕਿਆਂ ਦੰਦਾਂ ਦਾ ਹਾਸਾ। ਲੈ ਗਿਆ ਮੇਰੀ ਜਿੰਦ ਕੱਢ ਕੇ ਤੇਰਾ ਨਿੱਕਿਆਂ ਦੰਦਾਂ ਦਾ ਹਾਸਾ। ਲੈ ਗਿਆ ਮੇਰੀ ਜਿੰਦ ਕੱਢ ਕੇ ਤੇਰਾ ਨਿੱਕਿਆਂ ਦੰਦਾਂ ਦਾ ਹਾਸਾ। ਲੈ ਗਿਆ ਮੇਰੀ ਜਿੰਦ ਕੱਢ ਕੇ। ਸੋਨੀ ਮਾਏ ਮੇਰੀਏ, ਮਾਏ ਨੀ ਸੁਣ ਮੇਰੀਏ। ਸੋਨੀ ਮਾਏ ਮੇਰੀਏ, ਮਾਏ ਨੀ ਸੁਣ ਮੇਰੀਏ। ਕਾਪੀ ਸੂਟ ਸਵਾ ਦੇ ਨੀ ਨਜ਼ਰਾਨੇ ਖਾਲੀ, ਉੱਚੀ ਕੰਧ ਕਰਾ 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 ਦੇ ਨੀ ਨਜ਼ਰਾਨੇ ਖਾਲੀ। ਇੱਕ ਸੋਹਣ ਮਹੀਨਾ ਮੈਨੂੰ ਸੌਣ ਨੀ ਦਿੰਦਾ, ਭਾਵੇਂ ਕੰਧ ਤੱਕਲੇ ਤੇ ਮੈਨੂੰ ਪਾਉਣ ਨੀ ਦਿੰਦਾ। ਇੱਕ ਚਿੜੀ ਆਲਣੇ ਕਰਦੀ ਐ ਚੂੰ ਚੂੰ ਵੇ, ਮੇਰੇ ਸੱਸ ਮਨਾਈਆ। ਰਾਤੀ ਰੁੱਸ ਗਿਆ, ਰਾਤੀ ਰੁੱਸ ਗਿਆ ਤੂੰ ਵੇ, ਦਿਨੇ ਸੱਸ ਮਨਾਈਆ। ਰਾਤੀ ਰੁੱਸ ਗਿਆ ਤੂੰ ਵੇ, ਦਿਨੇ ਸੱਸ ਮਨਾਈਆ। ਮੇਰੀ ਨਣਦ ਸਹੇਲੀਆਂ ਵਰਗੀ, ਬਾਲਾ ਮੇਰਾ ਮੋਹ ਕਰਦੀ। ਮੇਰੀ ਨਣਦ ਸਹੇਲੀਆਂ ਵਰਗੀ, ਬਾਲਾ ਮੇਰਾ ਮੋਹ ਕਰਦੀ। ਆਪਾਂ ਗੋਹਾ ਖੁਰਲੀ ਬਣਾਈਏ, ਆਪਾਂ ਗੋਹਾ ਖੁਰਲੀ ਬਣਾਈਏ, ਵਿੱਚ ਬਣਾਈਏ ਝਰਨਾ, ਬਾਬੋ ਨਣਦ ਬਿਨਾ, ਨਣਦ ਬਿਨਾ ਨੀ ਸਰਨਾ, ਬਾਬੋ ਨਣਦ ਬਿਨਾ, ਨਣਦ ਬਿਨਾ ਨੀ ਸਰਨਾ, ਬਾਬੋ ਨਣਦ ਬਿਨਾ, ਨਣਦ ਬਿਨਾ ਨੀ ਸਰਨਾ, ਬਾਬੋ ਨਣਦ ਬਿਨਾ। ਲੱਡੂ ਵੰਡਦੀ ਗਲੀ ਵਿੱਚ ਆਵਾ, ਅੱਜ ਮੇਰੇ ਵੀਰੇ ਆਵਣਾ। ਲੱਡੂ ਵੰਡਦੀ ਗਲੀ ਵਿੱਚ ਆਵਾ, ਅੱਜ ਮੇਰੇ ਵੀਰੇ ਆਵਣਾ।
ਨੀ ਥੰਮ ਜਾ, ਥੰਮ ਜਾ, ਕਿਉਂ ਰੌਲਾ ਪਾਇਆ?
ਨੀ ਰੌਲਾ ਪਾਇਆ? ਰੌਲਾ ਨੀ ਪਾਇਆ। ਅੱਜ ਮੇਰਾ ਬਾਬੁਲ ਜਾਇਆ, ਮਹਿਲਾਂ ਦਾ ਰਾਜਾ, ਮੇਰਾ ਵੀਰਾ ਸੰਧਾਰਾ ਲੈ ਕੇ ਆਇਆ।
ਨੀ ਅੱਜ ਕੱਲ ਸੰਧਾਰਾ ਲੈ ਕੇ ਕੌਣ ਆਉਂਦਾ?
ਕੀ ਗੱਲ ਹੋ ਗਈ? ਤੇਰਾ ਵੀਰਾ ਤੈਨੂੰ ਸੰਧਾਰਾ ਨਹੀਂ ਦੇਣ ਆਉਂਦਾ?
ਨੀ ਮੇਰਾ ਭਰਾ ਤਾਂ ਮੈਨੂੰ ਆਨਲਾਈਨ ਭੇਜ ਦਿੰਦਾ ਪੈਸੇ ਜੇ, ਆਹ ਗੂਗਲ ਪੇ ਨਹੀਂ ਚੱਲੇ ਅੱਜ ਕੱਲ।
ਨਹੀਂ ਆਨਲਾਈਨ, ਆਨਲਾਈਨ ਕੌਣ ਸੰਧਾਰਾ ਦਿੰਦਾ ਹੈ?
ਲੈ, ਮੇਰਾ ਭਰਾ ਤਾਂ ਕਦੇ ਇੱਕੀ ਸੌ, ਕਦੇ ਇਕੱਤੀ ਸੌ ਤੇ ਇਸ ਵਾਰ ਤਾਂ ਇਕਵੰਜਾ ਸੌ ਦੇ ਕੇ ਜਾਊਗਾ।
ਇਕੱਤੀ ਸੌ, ਇੱਕੀ ਸੌ। ਮੇਰੀ ਗੱਲ ਸੁਣ, ਜੋ ਸੰਧਾਰਾ ਵੀਰ ਨੇ ਗਲ ਲਾ ਕੇ, ਦੁੱਖ ਸੁੱਖ ਪੁੱਛ ਕੇ ਹੱਥ 'ਚ ਲੱਡੂ ਫੜਾਣੇ ਨਾ, ਉਹ ਆਨਲਾਈਨ ਇੱਕੀ ਸੌ, ਇਕੱਤੀ ਸੌ ਦੇ ਚ ਮਜ਼ਾ ਨਹੀਂ।
ਨੀ ਭੈਣੇ, ਮੇਰਾ ਭਰਾ ਤਾਂ ਬਹੁਤ ਬਿਜ਼ੀ ਹੁੰਦਾ ਆਪਣੇ ਬਿਜ਼ਨਸ 'ਚ।
ਲੈ ਦੱਸ, ਉਹ ਕਿਹੜਾ ਵੀਰ ਜਿਹਦੇ ਕੋਲ ਆਪਣੀ ਭੈਣ ਲਈ ਟਾਈਮ ਹੈ ਨਹੀਂ? ਭੈਣੇ, ਕੱਲਾ ਸੰਧਾਰਾ ਹੀ ਨਹੀਂ, ਅੱਜ ਕੱਲ ਵਿਆਹ ਦੇ ਕਾਰਡ ਆਨਲਾਈਨ, ਵਿਆਹਾਂ ਦੇ ਸ਼ਗਨ ਆਨਲਾਈਨ, ਇੱਥੋਂ ਤੱਕ ਕੁੜੀ ਨੂੰ ਪਸੰਦ ਕਰਨ ਵਾਲੇ ਵੀ ਵੀਡੀਓ ਕਾਲ ਤੇ ਪਸੰਦ ਕਰ ਲੈਂਦੇ।
ਨੀ ਭੈਣਾ, ਇਹ ਤਾਂ ਤੇਰੀ ਗੱਲ ਸਹੀ ਹੈ। ਨੀ ਮੈਂ ਵੀ ਆਪਣੇ ਭਰਾ ਨੂੰ ਕਹੂੰਗੀ ਅਗਲੀ ਵਾਰ ਤੋਂ ਲੱਡੂ ਲੈ ਕੇ ਆਵੇ ਤੇ ਸਾਰੇ ਸ਼ਰੀਕੇ ਕਬੀਲੇ ਨੂੰ ਦਿਖਾਉਂਗੀ ਕਿ ਮੇਰਾ ਭਰਾ ਸੰਧਾਰਾ ਲੈ ਕੇ ਆਇਆ।
ਇਹ ਆਨਲਾਈਨ ਨੇ ਤੇ ਸਾਡੇ ਰਿਸ਼ਤਿਆਂ ਨੂੰ ਖਤਮ ਹੀ ਕਰਤਾ। ਜਾਓ ਭੈਣਾਂ ਕੋ ਸੰਧਾਰੇ ਲੈ ਕੇ ਜਾਓ, ਦੁੱਖ ਸੁੱਖ ਪੁੱਛ ਕੇ ਆਓ, ਫੇਰ ਦੇਖਿਓ ਭੈਣਾਂ ਦੇ ਮੂੰਹ ਤੇ ਨੂਰ ਆਉਂਦਾ। ਲੱਡੂ।
ਖਾਧੇ ਵੀ ਬਥੇਰੇ ਲੱਡੂ, ਵੰਡੇ ਵੀ ਬਥੇਰੇ, ਅੱਜ ਲੱਗ ਜੂ ਪਤਾ ਨੀ ਤੂੰ ਨੱਚ ਬਰੋਬਰ ਮੇਰੇ, ਅੱਜ ਲੱਗ ਜੂ ਪਤਾ ਨੀ ਤੂੰ ਨੱਚ ਬਰੋਬਰ ਮੇਰੇ, ਅੱਜ ਲੱਗ ਜੂ ਪਤਾ ਨੀ ਤੂੰ ਨੱਚ ਬਰੋਬਰ ਮੇਰੇ, ਅੱਜ ਲੱਗ ਜੂ ਪਤਾ। ਚੰਨ ਦਿਓਰਾ ਤੂੰ ਚੀਰਾ ਬੰਨੇ, ਚੰਨ ਦਿਓਰਾ ਤੂੰ ਚੀਰਾ ਬੰਨੇ, ਸੀਸੇ ਦੇ ਨਾਲ ਅੜਦਾ ਵੇ ਮੇਰੀ ਹਿੱਕ ਤੇ ਹਿੱਕ ਤੇ।